ਹੈਲੋ ਦੋਸਤੋ, ਐਸ ਐਸ ਮੋਬਾਈਲ ਅੱਜ ਆਪ ਜੀ ਲਈ ਲੈ ਕੇ ਆਇਆ ਹੈ L E D projector. ਦੋਸਤੋ, ਇਹ ਬਿਲਕੁਲ ਸਮਾਰਟ ਆਪਸ਼ਨ ਦੇ ਨਾਲ ਮਿਲੇਗਾ ਆਪ ਨੂੰ। ਹਰ ਪ੍ਰਕਾਰ ਦੀ ਪੈਨ ਡਰਾਈਵ ਸਪੋਰਟ ਕਰੇਗੀ, H D M I cable, T V, A V feature ਸਾਰੇ ਤਰ੍ਹਾਂ ਦੇ ਵਰਕ ਕਰਨਗੇ। ਔਰ ਆਪ ਜੀ ਨੂੰ ਇਸ ਦੀ ਕੁਆਲਿਟੀ ਦਿਖਾ ਰਹੇ ਹਾਂ ਲਾਈਟ ਆਫ ਕਰਕੇ। ਦੇਖੋ ਦੋਸਤੋ, ਇਸ ਦੀ ਕੁਆਲਿਟੀ ਹੈ ਵਾਈਟ ਪਰਦੇ ਉੱਤੇ, ਬਿਲਕੁਲ ਛੋਟਾ ਜਿਹਾ ਸਾਈਜ਼ ਹੈ। ਔਰ ਸਭ ਤੋਂ ਵੱਡੀ ਗੱਲ, ਇਸ ਵਿੱਚ ਟਾਈਪ ਸੀ ਪੋਰਟ ਆਪ ਜੀ ਨੂੰ ਮਿਲ ਜਾਏਗੀ। ਕਿਸੇ ਵੀ ਤਰ੍ਹਾਂ ਪਾਵਰ ਬੈਂਕ ਦੇ ਨਾਲ ਵੀ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। ਔਰ ਕੁਆਲਿਟੀ ਆਪ ਜੀ ਦੇ ਸਾਹਮਣੇ ਹੈ। ਔਰ ਸਾਊਂਡ ਕੁਆਲਿਟੀ ਵੀ ਇਸ ਦੀ ਅੱਛੀ ਹੈ। ਰਿਮੋਟ ਰਿਮੋਟ ਤੋਂ ਪੂਰਾ ਕੰਟਰੋਲ ਹੋਏਗਾ। ਇਹ ਦੇਖੋ, ਜ਼ੂਮ ਸਿਸਟਮ ਔਰ ਬਲਰ ਸਿਸਟਮ ਇਸ ਦੇ ਵਿੱਚ। ਦੋਸਤੋ, ਕਿਸੇ ਵੀ ਤਰ੍ਹਾਂ ਦਾ ਅਲੱਗ ਤੋਂ ਆਪ ਜੀ ਨੂੰ ਚਾਰਜਰ ਲਗਾਉਣ ਦੀ ਜ਼ਰੂਰਤ ਨਹੀਂ ਪਏਗੀ। ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਵਰ ਬੈਂਕ ਦੇ ਥਰੂ ਹੀ ਅਸੀਂ ਇਸ ਨੂੰ ਚਲਾ ਰਹੇ ਹਾਂ। ਔਰ ਬੈਟਰੀ ਬੈਕਅਪ ਵੀ ਕਾਫੀ ਅੱਛਾ ਹੈ ਇਸ ਦਾ, ਕੋਈ ਜ਼ਿਆਦਾ ਬੈਟਰੀ ਨਹੀਂ ਕੰਜੰਪਸ਼ਨ ਕਰਦੀ। ਸਿਰਫ ਇੱਕ ਵਾਈਟ ਪਰਦਾ ਸਾਹਮਣੇ ਲਗਾ ਰੱਖਿਆ ਹੋਇਆ, ਉਸੇ 'ਤੇ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ।